ਨਮਸਕਾਰ, ਜੈ ਹਿੰਦ ਦੋਸਤੋ, ਮੈਂ ਪਵਨ ਮੁਖੀਜਾ, MUKHIJA REAL NEWS ਤੁਹਾਡਾ ਸਭ ਦਾ ਸਵਾਗਤ ਕਰਦਾ। 26 ਜੂਨ ਦਾ ਦਿਨ ਚੱਤਰ ਨਗਰ ਦੇ ਵਿੱਚ ਜੋ ਵਾਰਦਾਤ ਹੋਈ, ਉਹ ਕਦੇ ਵੀ ਨਹੀਂ ਭੁਲਾਈ ਜਾ ਸਕਦੀ। ਜ਼ਮੀਨੀ ਵਿਵਾਦ ਨੂੰ ਲੈ ਕੇ ਬਹਿਸ ਲੜਾਈ ਝਗੜੇ ਤੱਕ ਪਹੁੰਚ ਗਈ, ਗੋਲੀਆਂ ਚੱਲਣ ਤੱਕ ਪਹੁੰਚ ਗਈ। ਇਸ ਵਾਰਦਾਤ ਦੇ ਵਿੱਚ ਤਿੰਨ ਵਿਅਕਤੀਆਂ ਦੀ ਮੌਤ ਹੋ ਗਈ, ਦੋ ਜ਼ਖਮੀ ਹੋ ਗਏ, ਜਿਨ੍ਹਾਂ ਦਾ ਇਲਾਜ ਰਜਿੰਦਰਾ ਹਸਪਤਾਲ ਪਟਿਆਲਾ ਕੀਤਾ ਜਾ ਰਿਹਾ। ਉਹਨਾਂ ਨੂੰ ਰਾਜਪੁਰਾ ਤੋਂ ਰੈਫਰ ਕਰ ਦਿੱਤਾ ਗਿਆ ਸੀ। ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਕ੍ਰੋਸ ਕੇਸ ਦਰਜ ਕਰਨ ਦਾ ਦਾਅਵਾ ਕੀਤਾ ਗਿਆ ਹੈ। ਇਹਦੇ ਵਿੱਚ ਮ੍ਰਿਤਕਾਂ ਤੇ ਵੀ ਕੇਸ ਦਰਜ ਕੀਤੇ ਗਏ ਨੇ। ਜਿਹੜੀ ਗੱਲ ਸਾਹਮਣੇ ਆਈ ਹੈ, ਉਹ ਇਹ ਦੱਸਿਆ ਜਾਂਦਾ ਕਿ ਜਿਹੜੇ ਹਥਿਆਰ ਸੀ, ਉਹ ਮ੍ਰਿਤਕ ਜਸਵਿੰਦਰ ਸਿੰਘ ਅਤੇ ਦਿਲਬਾਗ ਸਿੰਘ ਦੇ ਕੋਲ ਸਨ। ਫਿਰ ਵੀ ਪੁਲਿਸ ਇਨਵੈਸਟੀਗੇਸ਼ਨ ਵਿੱਚ ਜੁਟੀ ਹੋਈ ਹੈ, ਮਾਮਲੇ ਦੀ ਜਾਂਚ ਕਰ ਰਹੀ ਹੈ। ਚੱਤਰ ਨਗਰ ਨਿਵਾਸੀ ਹਰਜਿੰਦਰ ਸਿੰਘ ਵੱਲੋਂ ਜੋ ਕੰਪਲੇਂਟ ਦੇ ਵਿੱਚ ਲਿਖਵਾਇਆ ਗਿਆ ਹੈ, ਉਹਦੇ ਮੁਤਾਬਿਕ ਇਹ ਦੱਸਿਆ ਗਿਆ ਕਿ 26 ਜੂਨ ਦੀ ਸਵੇਰੇ ਲਗਭਗ 8 ਵਜੇ ਆਪਣੇ ਭਰਾ ਸਤਵਿੰਦਰ ਸਿੰਘ, ਚਾਚੇ ਦੇ ਲੜਕੇ ਹਰਪ੍ਰੀਤ ਸਿੰਘ ਨਾਲ ਆਪਣੇ ਖੇਤਾਂ ਦੇ ਵਿੱਚ ਝੋਨਾ ਲਾਉਣ ਲਈ ਖੇਤ ਤਿਆਰ ਕਰ ਰਹੇ ਸਨ। ਦੋਸ਼ੀਆਂ ਗੱਡੀ ਨੰਬਰ PB 31 P 0331 ਪਰ ਸਵਾਰ ਹੋਕਰ ਆਏ। ਉਹਨਾਂ ਦੇ ਨੌਕਰ ਬਲਿੰਦਰ ਸਿੰਘ ਅਤੇ ਸੁੱਖਾ ਸਿੰਘ ਵਾਸੀ ਚੱਤਰ ਨਗਰ, ਜੋ ਕਿ ਟਰੈਕਟਰ ਪਰ ਸਵਾਰ ਹੋ ਕੇ ਆਏ ਅਤੇ ਦੋਸ਼ੀਆਂ ਨਾਲ ਨਗਾਵਾਂ ਨਿਵਾਸੀ ਰਿੰਕੂ ਅਤੇ ਤਿੰਨ ਹੋਰ ਨਾਮਾਲੂਮ ਵਿਅਕਤੀ ਵੀ ਸਨ, ਜੋ ਦਿਲਬਾਗ ਸਿੰਘ ਦੇ ਹੱਥ ਵਿੱਚ ਪਿਸਟਲ ਅਤੇ ਜਸਵਿੰਦਰ ਸਿੰਘ ਦੇ ਹੱਥ ਵਿੱਚ 12 ਬੋਰ ਦੀ ਗਨ ਸੀ। ਜਸਵਿੰਦਰ ਸਿੰਘ ਨੇ ਆਉਂਦੇ ਹੀ ਉਹਦੇ ਭਰਾ ਸਤਵਿੰਦਰ ਸਿੰਘ ਪਰ 12 ਬੋਰ ਦੀ ਰਾਈਫਲ ਨਾਲ ਫਾਇਰ ਕਰ ਦਿੱਤਾ, ਜੋ ਉਸਦੇ ਖੱਬੇ ਪਾਸੇ ਛਾਤੀ ਪਰ ਲੱਗਿਆ, ਜਿਸ ਕਾਰਨ ਉਹ ਧਰਤੀ ਪਰ ਗਿਰ ਗਿਆ। ਫਿਰ ਜਸਵਿੰਦਰ ਸਿੰਘ ਤੇ ਦਿਲਬਾਗ ਸਿੰਘ ਨੇ ਆਪਣੇ ਹੱਥ ਵਿੱਚ ਫੜਿਆ ਹਥਿਆਰਾਂ ਦੇ ਨਾਲ ਹਰਪ੍ਰੀਤ ਸਿੰਘ ਪਰ ਕਈ ਫਾਇਰ ਕੀਤੇ, ਜੋ ਹਰਪ੍ਰੀਤ ਸਿੰਘ ਦੇ ਪੇਟ ਤੇ ਖੱਬੇ ਬਾਂਹ ਪਰ ਲੱਗੇ। ਮੁਦਈ ਬਚਾਉਣ ਦੇ ਲਈ ਉਹਨਾਂ ਪਾਸ ਗਿਆ ਤਾਂ ਜਸਵਿੰਦਰ ਸਿੰਘ ਨੇ ਆਪਣੇ 12 ਬੋਰ ਦੀ ਗਨ ਦੇ ਨਾਲ ਉਸ ਉੱਤੇ ਵੀ ਫਾਇਰ ਕਰ ਦਿੱਤਾ, ਜੋ ਉਹਦੇ ਖੱਬੇ ਕੰਨ ਪਰ ਲੱਗਿਆ। ਜਦੋਂ ਜਸਵਿੰਦਰ ਸਿੰਘ ਦੁਬਾਰਾ ਫਾਇਰ ਕਰਨ ਲੱਗਿਆ ਤਾਂ ਹਰਜਿੰਦਰ ਸਿੰਘ ਨੇ ਉਸ ਨੂੰ ਫੜ ਲਿਆ ਅਤੇ ਆਪਣਾ ਬਚਾਅ ਕਰਦੇ ਹੋਏ ਹਰਜਿੰਦਰ ਸਿੰਘ ਨੇ ਦੋਸ਼ੀਆਂ ਪਰ ਡੰਡੇ ਨਾਲ ਵਾਰ ਕੀਤੇ ਅਤੇ ਦੋਸ਼ੀਆਂ ਨਾਲ ਜਿਹੜੇ ਦੋਸ਼ੀਆਂ ਨੌਕਰ ਸਨ, ਉਹ ਮੌਕੇ ਤੇ ਫਰਾਰ ਹੋ ਗਏ। ਰੌਲਾ ਸੁਣ ਕਾਫੀ ਲੋਕ ਮੌਕੇ ਪਰ ਇਕੱਠੇ ਹੋਏ। ਮੁਦਈ ਦੇ ਭਰਾ ਸਤਵਿੰਦਰ ਸਿੰਘ ਦੀ ਮੌਕੇ ਪਰ ਹੀ ਮੌਤ ਹੋ ਗਈ ਅਤੇ ਹਰਜਿੰਦਰ ਸਿੰਘ, ਹਰਪ੍ਰੀਤ ਸਿੰਘ ਨੂੰ ਰਾਜਪੁਰਾ ਸਰਕਾਰੀ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਲੈ ਕੇ ਆਏ ਸਨ। ਉਹਨਾਂ ਦੀ ਹਾਲਤ ਨੂੰ ਦੇਖਦੇ ਹੋਏ ਉਹਨਾਂ ਨੂੰ ਰਜਿੰਦਰਾ ਹਸਪਤਾਲ ਪਟਿਆਲਾ ਦਾਖਲ ਕਰਵਾਇਆ ਗਿਆ। ਵਜ੍ਹਾ ਰੰਜਿਸ਼ ਇਹ ਦੱਸੀ ਜਾਂਦੀ ਹੈ ਕਿ ਮੁਦਈ ਹੋਰਾਂ ਨੇ ਜੋ ਜ਼ਮੀਨ ਠੇਕੇ ਪਰ ਲਈ ਹੋਈ ਹੈ, ਉਹ ਪਹਿਲਾਂ ਦੋਸ਼ੀ ਦਿਲਬਾਗ ਸਿੰਘ ਦੇ ਪਾਸ ਸੀ। ਦੋਸ਼ੀਆਂ ਜ਼ਮੀਨ ਧੱਕੇ ਨਾਲ ਵਾਹੁਣਾ ਚਾਹੁੰਦੇ ਸਨ। ਕੱਲ੍ਹ ਪਿੰਡ ਚੱਤਰ ਨਗਰ ਦੇ ਵਿੱਚ ਖੂਨੀ ਖੇਲ ਦੇਖਣ ਨੂੰ ਮਿਲਿਆ। ਕਹਿੰਦੇ ਠੇਕੇ ਦੇ ਜ਼ਮੀਨ ਦਾ ਵਿਵਾਦ ਸੀ। ਕੁਝ ਦਿਨ ਪਹਿਲੇ ਵਿਵਾਦ ਹੋਇਆ ਸੀ, ਆਪਸ ਦੇ ਵਿੱਚ ਸਮਝੌਤਾ ਹੋ ਗਿਆ ਸੀ। ਉਸ ਤੋਂ ਬਾਅਦ ਕੱਲ੍ਹ ਫਿਰ ਜਦੋਂ ਸਵੇਰੇ ਫਿਰ ਦੋਨੋਂ ਧਿਰਾਂ ਇਕੱਠੀਆਂ ਹੋਈਆਂ ਤੇ ਫਿਰ ਦੋਨਾਂ ਧਿਰਾਂ ਇਕੱਠੀਆਂ ਹੋਈਆਂ, ਦੋਨਾਂ ਧਿਰਾਂ ਦੇ ਵਿੱਚ ਜੋ ਖੂਨੀ ਖੇਲ ਖੇਲਿਆ ਗਿਆ, ਉਹ ਸਭ ਦੇ ਸਾਹਮਣੇ ਹੈ। ਇਸ ਖੂਨੀ ਖੇਲ ਦੇ ਵਿੱਚ ਕਿਹਾ ਜਾਂਦਾ ਹੈ ਕਿ ਗੋਲੀਆਂ ਚੱਲਣ ਦੇ ਨਾਲ ਨਾਲ ਕੱਸੀ ਅਤੇ ਡੰਡੇ ਤੱਕ ਵੀ ਚੱਲੇ। ਇਸ ਮਾਮਲੇ ਦੇ ਵਿੱਚ, ਇਸ ਗੋਲੀਬਾਰੀ ਦੇ ਵਿੱਚ ਤਿੰਨ ਵਿਅਕਤੀਆਂ ਦੀ ਮੌਤ ਹੋ ਗਈ, ਜਿਸ ਦੇ ਵਿੱਚ ਦਿਲਬਾਗ ਸਿੰਘ, ਜੋ ਪਨਸਪ ਤੋਂ ਰਿਟਾਇਰ ਇੰਸਪੈਕਟਰ ਦੱਸੇ ਜਾਂਦੇ ਨੇ, ਉਸ ਦੇ ਨਾਲ ਉਹਦਾ ਬੇਟਾ ਅਤੇ ਚੱਤਰ ਨਗਰ ਨਿਵਾਸੀ ਸਤਵਿੰਦਰ ਸਿੰਘ ਦੇ ਨਾਮ ਸ਼ਾਮਿਲ ਹਨ। ਜਦੋਂ ਇਸ ਖੂਨੀ ਖੇਲ ਦੀ ਵਾਰਦਾਤ ਦਾ ਪੁਲਿਸ ਨੂੰ ਪਤਾ ਲੱਗਿਆ, ਪੁਲਿਸ ਨੇ ਮੌਕੇ ਤੇ ਜਾ ਕੇ ਮੁਆਇਨਾ ਕੀਤਾ। ਮੁਆਇਨੇ ਤੋਂ ਬਾਅਦ ਜਾਂਚ ਸ਼ੁਰੂ ਕਰ ਦਿੱਤੀ। ਜਦੋਂ ਇਸ ਸੰਬੰਧੀ ਘਨੌਰ ਦੇ ਡੀਐਸਪੀ ਬੂਟਾ ਸਿੰਘ ਜੀ ਨਾਲ ਫੋਨ ਤੇ ਸੰਪਰਕ ਕੀਤਾ ਤਾਂ ਉਹਨਾਂ ਦਾ ਕਹਿਣਾ ਸੀ ਕਿ ਕ੍ਰਾਸ ਕੇਸ ਦਰਜ ਕੀਤਾ ਜਾ ਚੁੱਕਿਆ ਹੈ। ਨਾਲੇ ਉਹਨਾਂ ਦਾ ਇਹ ਵੀ ਕਹਿਣਾ ਸੀ, ਦਿਲਬਾਗ ਸਿੰਘ ਅਤੇ ਜਸਵਿੰਦਰ ਸਿੰਘ ਦੀ ਮੌਤ ਕਿਸ ਕਾਰਨ ਹੋਈ ਹੈ, ਇਹ ਜਾਂਚ ਦਾ ਵਿਸ਼ਾ ਹੈ। ਪੋਸਟਮਾਰਟਮ ਦੀ ਰਿਪੋਰਟ ਤੋਂ ਬਾਅਦ ਹੀ ਸਾਹਮਣੇ ਆ ਪਾਵੇਗਾ। ਦੱਸਿਆ ਜਾਂਦਾ ਹੈ ਕਿ ਪੁਲਿਸ ਇਸ ਮਾਮਲੇ ਦੀ ਬਰੀਕੀ ਨਾਲ ਜਾਂਚ ਕਰ ਰਹੀ ਹੈ। ਆਉਣ ਵਾਲਾ ਸਮਾਂ ਦੱਸੇਗਾ ਕਿ ਇਸ ਜਾਂਚ ਦੇ ਵਿੱਚ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ। ਦੋਸਤੋ, ਅੱਜ ਲਈ ਬਸ ਇਤਨਾ ਹੀ। ਨਮਸਕਾਰ, ਜੈ ਹਿੰਦ।